ਅਧਰੰਗ ਦੇ ਟੀਕੇ ਦਾ ਰਿਜ਼ਲਟ ਕਰੋ ਜੀ ਚੈੱਕ। ਵੀਰ ਦੀ ਪੱਚੀ ਸਾਲ ਦੀ ਉਮਰ ਸੀਗੀ। ਪੱਚੀ ਸਾਲ ਦੀ ਏਜ ਦੇ ਵਿੱਚ ਇਹਨੂੰ ਅਧਰੰਗ ਦੀ ਪ੍ਰੋਬਲਮ, ਪੈਰਾਲਾਈਜ਼ ਦੀ ਪ੍ਰੋਬਲਮ ਆ ਗਈ ਸੀਗੀ। ਵੀਰ ਤੀਜੇ ਦਿਨ ਆਪਣੇ ਕੋਲੇ ਆਇਆ ਸੀਗਾ, ਪਰ ਰਿਜ਼ਲਟ ਕਰੋ ਚੈੱਕ ਜੀ। ਤੇ ਬਾਂਹ ਹਿਲਾਇਓ। ਓਕੇ ਜੀ। ਲੱਤ। ਖੜੇ ਹੋਇਓ, ਤੁਰਿਓ। ਓਕੇ ਜੀ। ਛੋਟੀ ਉਮਰ ਦੇ ਵਿੱਚ ਹੀ ਪ੍ਰੋਬਲਮ ਆ ਗਈ ਸੀ। ਵੀਰ ਨੇ ਕੋਈ ਗਲੂਕੋਸ ਨਹੀਂ ਲਵਾਇਆ ਤਾਂ ਸਾਡੇ ਕੋਲੇ ਪਹੁੰਚੇ, ਕਿਤੇ ਦਾਖਲ ਨਹੀਂ ਹੋਏ, ਤਾਂ ਇਹਨਾਂ ਨੂੰ ਇੰਜੈਕਸ਼ਨ ਦਿੱਤੇ। ਵੀਰ ਨੂੰ ਸਿਰਫ ਦੋ ਇੰਜੈਕਸ਼ਨ ਦਿੱਤੇ ਨੇ, ਪੰਦਰਾਂ ਦਿਨਾਂ ਦੇ ਵਿੱਚ ਵੀਰ ਤੁਰਨ ਲੱਗ ਗਿਆ ਤੇ ਹੁਣ ਇਸ ਨੂੰ ਕੋਈ ਦਿੱਕਤ ਨਹੀਂ ਹੈਗੀ। ਅੱਸੀ ਤੋਂ ਨੱਬੇ ਪਰਸੈਂਟ ਵੀਰ ਠੀਕ ਹੋ ਚੁੱਕਿਆ। ਤੇ ਹੁਣ ਪੁੱਛਦੇ ਆਪਾਂ ਬਾਈ ਤੋਂ ਕਿਵੇਂ ਆ, ਕਿਵੇਂ ਆ ਭਰਾਵਾ ਪ੍ਰੋਬਲਮ?
ਠੀਕ ਹੈ ਜੀ।
ਅੱਛਾ, ਪੂਰੀ ਬਾਂਹ ਖੜ ਗਈ ਸੀ?
ਹਾਂਜੀ ਹਾਂਜੀ, ਲੱਗ ਗਈ।
ਪਹਿਲਾਂ ਬਿਲਕੁਲ ਖੜ ਗਈ ਸੀ?
ਪਹਿਲਾਂ ਹਾਂਜੀ ਖੜ ਗਈ।
ਅੱਛਾ, ਲੱਤ ਵੀ ਖੜ ਗਈ ਸੀ?
ਲੱਤ ਵੀ ਜੀ।
ਤੁਰਿਆ ਵੀ ਨਹੀਂ ਜਾ ਰਿਹਾ ਸੀ ਨਾ ਤੇਥੋਂ?
ਹਾਂਜੀ, ਹਾਂਜੀ।
ਹਨਾ, ਫੜ ਕੇ ਚਲਾਉਂਦੇ ਸੀ?
ਹਾਂਜੀ।
ਤੇ ਹੁਣ ਕਿਵੇਂ ਆ?
ਹੁਣ ਵਧੀਆ ਜੀ।
ਠੀਕ ਹੈ?
ਹਾਂਜੀ ਹਾਂਜੀ।
ਖੁਸ਼ ਆ ਜਮਾਂ?
ਹਾਂਜੀ।
ਕੀ ਕਹਿਣਾ ਚਾਹੁੰਦਾ ਮਰੀਜ਼ਾਂ ਨੂੰ, ਅਧਰੰਗ ਵਾਲਿਆਂ ਨੂੰ?
ਪਰ ਵਧੀਆ ਇਲਾਜ ਹੁੰਦਾ ਜੀ ਉਰੇ ਆ ਕੇ।
ਅੱਛਾ, ਉਰੇ ਆ ਕੇ ਟੀਕਾ ਲਵਾਓ।
ਹਾਂਜੀ ਹਾਂਜੀ।
ਠੀਕ ਆ। ਕਿਸੇ ਵੀ ਮੇਰੇ ਵੀਰ ਨੂੰ ਮੌਕੇ ਦੀ ਪ੍ਰੋਬਲਮ ਆਉਂਦੀ ਹੈ, ਐਮਰਜੈਂਸੀ ਪ੍ਰੋਬਲਮ ਆਉਂਦੀ ਹੈ, ਤਾਂ ਸਾਡੇ ਕੋਲ ਆ ਕੇ ਪੈਰਾਲਾਈਜ਼ ਦਾ ਇੰਜੈਕਸ਼ਨ ਲਵਾ ਸਕਦਾ ਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।